ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਸਵੇਰ ਦੇ 6:15 ਦਾ ਟਾਈਮ ਆ ਤੇ ਮੈਂ ਇੱਥੇ ਧੂਫ ਜੋਤ ਕਰ ਰਹੀ ਸੀਗੀ। ਆਪਾਂ ਧੂਫ ਜੋਤ ਕਰ ਦਈਏ ਤੇ ਉਸ ਤੋਂ ਬਾਅਦ ਆਪਾਂ ਬਣਾਉਣੇ ਆਗੇ ਚਾਹ। ਸਵੇਰੇ ਮੈਂ ਜਲਦੀ ਉੱਠ ਖੜੀ ਸੀ ਤੇ ਨਹਾ ਲਈ ਸੀਗੀ ਤੇ ਉਸ ਤੋਂ ਬਾਅਦ ਬਸ ਹੁਣ ਧੂਫ ਜੋਤ ਕਰਕੇ ਤੇ ਫਿਰ ਚਾਹ ਪਾਣੀ ਬਣਾਵਾਂਗੇ। ਉਸ ਤੋਂ ਬਾਅਦ ਮੈਂ ਕਿਚਨ ਦੇ ਵਿੱਚ ਆ ਗਈ ਸੀਗੀ ਧੂਪ ਜੋਤ ਲਾ ਕੇ ਤੇ ਚਾਹ ਧਰ ਲਈ ਸੀ ਤੇ ਨਾਲ ਨਾਲ ਮੈਂ ਸਬਜ਼ੀ ਦੀ ਤਿਆਰੀ ਕਰ ਰਹੀ ਸੀ। ਆਲੂ ਤਾਂ ਮੈਂ ਪਹਿਲਾਂ ਕੱਟ ਕੇ ਰੱਖ ਲਏ ਸੀ, ਪਾਣੀ 'ਚ ਰੱਖਤੇ ਸੀ ਕੱਟ ਕੇ, ਕਿਉਂਕਿ ਮੈਂ 4:30 ਵਜੇ ਸੁਬਾਹ ਉੱਠ ਖੜੀ ਸੀਗੀ। ਤੇ ਚਾਹ ਫਿਰ ਮੈਂ ਉਦੋਂ ਬਣਾਉਂਦੀ ਹੁੰਦੀ ਜਦੋਂ ਸਾਰੇ ਉੱਠ ਖੜ੍ਹਦੇ ਹੁੰਦੇ ਗੇ। ਪਹਿਲਾਂ ਮੈਂ ਚਾਹ ਨਹੀਂ ਬਣਾਉਂਦੀ ਗੀ, ਕਿਉਂਕਿ ਮੇਰਾ ਤਾਂ ਚਾਹ ਨੂੰ ਵੈਸੇ ਕੋਈ ਜ਼ਿਆਦਾ ਮਨ ਨਹੀਂ ਕਰਦਾ ਹੁੰਦਾ ਪੀਣ ਨੂੰ। ਬਸ ਐਂ ਹੁੰਦਾ ਵੀ ਚਲੋ ਜਦੋਂ ਦੂਸਰਿਆਂ ਨੇ ਪੀਣੀ ਹੁੰਦੀ ਹੈ ਫਿਰ ਤਾਂ ਕਰਕੇ ਬਣਾ ਲਈਦੀ ਹੈ, ਚਲੋ ਘੁੱਟ ਆਪ ਵੀ ਪੀ ਲਈਦੀ ਹੈ ਨਾਲ। ਅਤੇ ਸਬਜ਼ੀ ਅੱਜ ਬਣਾਉਣੀ ਸੀਗੀ ਆਲੂ ਬੈਂਗਣੀ ਦੀ, ਅਤੇ ਬੈਂਗਣੀ ਮੈਂ ਹੁਣ ਨਾਲ ਕੱਟ ਕੇ ਰੱਖ ਦੂੰਗੀ। ਆਲੂ ਕੱਟ ਲਏ ਸੀਗੇ ਅਤੇ ਉਸਨੂੰ ਵੀ ਪਾਣੀ ਦੇ ਵਿੱਚ ਹੀ ਕੱਟ ਕੱਟ ਕੇ ਰੱਖ ਦੂੰਗੀ, ਨਹੀਂ ਤਾਂ ਕਾਲੀ ਪੈ ਜਾਂਦੀ ਹੈ ਬੈਂਗਣੀ। ਚਾਹ ਮਿੱਠਾ ਮੈਂ ਪਾ ਤਾ ਅਤੇ ਸਬਜ਼ੀ ਕੱਟ ਲੈਂਦੇ ਹੈਗੇ ਅਤੇ ਨਾਲ ਨਾਲ ਚਾਹ ਬਣ ਜੂਗੀ ਅਤੇ ਸਬਜ਼ੀ ਨੂੰ ਤੜਕਾ ਲਾ ਕੇ ਅਤੇ ਉਸ ਤੋਂ ਬਾਅਦ ਹੀ ਚਾਹ ਪੀਵਾਂਗੇ। ਅਤੇ ਚਾਹ ਉਬਲ ਗਈ ਸੀਗੀ ਅਤੇ ਦੁੱਧ ਪਾ ਤਾ ਚਾਹ ਦੇ ਵਿੱਚ ਮੈਂ, ਚਾਹ ਨੂੰ ਉਬਾਲਾ ਆ ਗਿਆ ਸੀ ਅਤੇ ਹੁਣ ਮੈਂ ਤੜਕਾ ਲਾ ਦਿੰਦੀ ਹਾਂ ਸਬਜ਼ੀ ਨੂੰ। ਅਤੇ ਕੜਾਹੀ ਦੇ ਵਿੱਚ ਤੇਲ ਪਾ ਲਿਆ ਅਤੇ ਇਸ ਦੇ ਵਿੱਚ ਮੈਂ ਕੋਈ ਪਿਆਜ਼ ਲਸਣ ਦਾ ਤੜਕਾ ਨਹੀਂ ਲਾਉਂਦੀ ਸਬਜ਼ੀ ਨੂੰ। ਅਤੇ ਸੁੱਕੇ ਮੇਥੇ ਅਤੇ ਕਲੌਂਜੀ ਪਾ ਕੇ ਅਤੇ ਬਸ ਆਪਾਂ ਸਬਜ਼ੀ ਜਿਹੜੀ ਕੱਟ ਕੇ ਰੱਖੀ ਇਹਦੇ ਵਿੱਚ ਪਾ ਕੇ ਅਤੇ 5-7 ਮਿੰਟਾਂ ਵਾਸਤੇ ਬਿਨਾਂ ਮਸਾਲਿਆਂ ਤੋਂ ਇਹਨੂੰ ਐਂ ਭੁੰਨਣ ਵਾਸਤੇ ਰੱਖ ਦਾਂਗੇ। ਓਨੇ ਚਾਹ ਪੀ ਲਾਂਗੇ ਅਤੇ ਨਾਲ ਨਾਲ ਆਪਣੀ ਸਬਜ਼ੀ ਭੁੱਜ ਜੂਗੀ ਅਤੇ ਬਾਅਦ ਦੇ ਵਿੱਚ ਆਪਾਂ ਮਸਾਲੇ ਪਾਵਾਂਗੇ ਇਸ ਦੇ ਵਿੱਚ। ਇਸ ਤਰ੍ਹਾਂ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈਗੀ। ਲੋ ਜੀ, ਹੁਣ ਚਾਹ ਪੀ ਲਈਏ ਅਤੇ ਫਿਰ ਉਸ ਤੋਂ ਬਾਅਦ ਸਬਜ਼ੀ ਦੇ ਵਿੱਚ ਮਸਾਲੇ ਪਾ ਦਾਂਗੇ। ਅਰਮਾਨ ਵੀ ਉੱਠ ਖੜਿਆ ਸੀਗਾ ਅਤੇ ਪ੍ਰਭ ਨਹੀਂ ਸੀ ਉੱਠੀ, ਬਸ ਪ੍ਰਭ ਥੋੜ੍ਹਾ ਜਿਹਾ ਲੇਟ ਉੱਠੀ ਸੀ। ਉਸ ਤੋਂ ਬਾਅਦ ਚਾਹ ਪੀ ਕੇ ਅਤੇ ਹੁਣ ਸਬਜ਼ੀ ਦੇ ਵਿੱਚ ਮਸਾਲੇ ਪਾ ਦਿੰਦੇ ਹੈਗੇ। ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਸਬਜ਼ੀ ਖਾਣ ਦੇ ਵਿੱਚ ਬਹੁਤ ਟੇਸਟੀ ਬਣਦੀ ਹੈਗੀ। ਹਲਦੀ ਪਾ ਦਿੰਦੇ ਹਾਂ, ਲਾਲ ਮਿਰਚ, ਨਮਕ, ਬਸ ਜਿਹੜੇ ਆਪਣੇ ਸਿੰਪਲ ਮਸਾਲੇ ਘਰ ਦੇ ਵਿੱਚ ਹੁੰਦੇ ਉਹੀ ਮਸਾਲੇ ਪਾਵਾਂਗੇ, ਹੋਰ ਕੋਈ ਇਸ ਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਪਾਉਂਦੇਗੇ। ਅਤੇ ਧਨੀਆ ਪਾਊਡਰ ਪਾ ਦਾਂਗੇ ਥੋੜ੍ਹਾ ਜਿਹਾ ਇਸ ਦੇ ਵਿੱਚ ਅਤੇ ਇਸ ਨੂੰ ਮਿਕਸ ਕਰਕੇ ਬਸ ਅਤੇ ਮੀਡੀਅਮ ਜਿਹੀ ਅੱਗ 'ਤੇ ਆਪਾਂ 10 ਕੁ ਮਿੰਟਾਂ ਵਾਸਤੇ ਪਕਾ ਲਾਂਗੇ ਸਬਜ਼ੀ ਨੂੰ, ਬਸ ਬਣ ਜੂਗੀ। ਕਿਉਂਕਿ 5 ਕੁ ਮਿੰਟ ਆਪਾਂ ਪਹਿਲਾਂ, 5-7 ਮਿੰਟ ਆਪਾਂ ਪਹਿਲਾਂ ਬਿਨਾਂ ਮਸਾਲਿਆਂ ਤੋਂ ਭੁੰਨ ਲਈ ਸੀਗੀ। ਜ਼ਿਆਦਾ ਟਾਈਮ ਨਹੀਂ ਲੱਗਦਾ ਕਿਉਂਕਿ ਆਲੂ ਵੀ ਆਪਾਂ ਬਰੀਕ ਹੀ ਕੱਟੇ ਹੈਗੇ। ਮਿਕਸ ਕਰਕੇ ਬਸ ਇਸ ਨੂੰ ਮੈਂ ਢੱਕ ਕੇ ਰੱਖ ਦੂੰਗੀ 10 ਮਿੰਟਾਂ ਵਾਸਤੇ ਅਤੇ ਓਨੇ ਦੂਸਰੇ ਕੰਮ ਕਰ ਲਾਂਗੇ। ਬਿਸਤਰੇ ਚੱਕਣ ਵਾਲੇ ਪਏ ਆ, ਖੇਸ ਖੂਸ ਅਜੇ ਤੈਹਾਂ ਕਰਨ ਵਾਲੇ ਅਤੇ ਉਹਨਾਂ ਨੂੰ ਸਾਂਭ ਦੂੰਗੀ ਮੈਂ।
ਸਬਜ਼ੀ ਲਓ ਜੀ ਬਣ ਜੂਗੀ ਤੇ ਓਨੇ ਮੈਂ ਬਿਸਤਰੇ ਚੱਕ ਦਿੰਦੀ ਹੈਗੀ, ਨਾਲੇ ਮੰਜਾ ਬਾਹਰ ਕਰ ਦਾਂਗੇ ਲੋਬੀ ਦੇ ਵਿੱਚੋਂ ਇਹ। ਤੇ ਖੇਸ ਵਗੈਰਾ ਪ੍ਰੈਸ ਵਾਲੇ ਕਾਊਂਟਰ ਦੇ ਵਿੱਚ ਹੀ ਰੱਖ ਦਿੰਦੇ ਹੁੰਦੇ ਆ ਮੈਂ ਤਾਂ ਐਂ ਕਰਕੇ। ਤੇ ਬਸ ਦਰੀਆਂ ਵਗੈਰਾ ਹੁਣ ਧੋ ਕੇ ਰੱਖਾਂਗੇ, ਕਿਉਂਕਿ ਹੁਣ ਅੰਦਰ ਪੈਣ ਲੱਗ ਗਏ ਆਂਗੇ ਤੇ ਦਰੀਆਂ ਦੀ ਤਾਂ ਕੋਈ ਜ਼ਰੂਰਤ ਹੈ ਨਹੀਂ ਗੀ, ਕਿਉਂਕਿ ਬੈੱਡ 'ਤੇ ਪੈਂਦੇ ਹੈਗੇ। ਤੇ ਪਹਿਲਾਂ ਆਪਾਂ ਬਾਹਰ ਪੈਂਦੇ ਸੀਗੇ, ਹੁਣ ਗਰਮੀ ਜ਼ਿਆਦਾ ਸੀ ਜਦੋਂ ਤੇ ਉਦੋਂ ਤਾਂ ਦਰੀਆਂ ਵਿਛਾਉਂਦੇ ਹੁੰਦੇ ਸੀ। ਬਸ ਮੈਨੂੰ ਐਂ ਵੀ 2-4 ਦਿਨ ਹੋਰ ਰੁਕ ਜਾਂ ਤੇ ਬਾਅਦ ਦੇ ਵਿੱਚ ਦਰੀਆਂ ਧੋ ਕੇ ਰੱਖ ਦੂੰਗੀ। ਤੇ ਉਸ ਤੋਂ ਬਾਅਦ ਮੈਂ ਮੰਜਾ ਵੀ ਪਿਛਲੇ ਵਿਹੜੇ 'ਚ ਕੱਢ ਦੂੰਗੀ। ਤੇ ਸੁਬਾਹ ਉੱਠ ਕੇ ਮੈਂ ਕੱਪੜੇ ਧੋ ਲਏ ਸੀਗੇ, 4:30 ਉੱਠੀ ਸੀ ਮਸ਼ੀਨ ਲਾ ਕੇ, ਤੇ ਥਾਂ ਪਿਛਲਾ ਵਿਹੜਾ ਵੀ ਧੋਤਾ ਸੀਗਾ ਤੇ ਮੂਹਰਲਾ ਵਿਹੜਾ ਵੀ ਧੋਤਾ ਸੀ ਮੈਂ, ਤੇ ਪ੍ਰਭ ਵੀ ਇੱਥੇ ਉੱਠ ਖੜੀ ਸੀਗੀ। ਮੰਜਾ ਮੈਂ ਬਾਹਰ ਕਰਿਆ ਸੀ, ਬਿਸਤਰੇ ਸਾਂਭ ਤੇ ਸੀ। ਉਸ ਤੋਂ ਬਾਅਦ ਮੈਂ ਆਟਾ ਗੁੰਨ ਕੇ ਰੱਖ ਦੂੰਗੀ, ਫਿਰ ਝਾੜੂ ਕੱਢੂੰਗੀ। ਝਾੜੂ ਕੱਢਦੇ ਕੱਢਦੇ ਆਟਾ ਸੈੱਟ ਹੋ ਜਾਊਗਾ ਤੇ ਜਦੋਂ ਆਪਾਂ ਰੋਟੀ ਲੱਗਣਾ ਹੋਊਗਾ ਉਦੋਂ ਆਟੇ ਨੂੰ ਇੱਕ ਵਾਰੀ ਦੁਬਾਰੇ ਮੈਂ ਮੁੱਕੀ ਦੇ ਦੂੰਗੀ। ਸੁਬਾਹ ਜਲਦੀ ਉੱਠਣ ਦਾ ਤਾਂ ਵੈਸੇ ਫਾਇਦਾ ਤਾਂ ਬਹੁਤ ਹੈਗਾ, ਕਿਉਂਕਿ ਕੰਮ ਸਾਰੇ ਟਾਈਮ ਨਾਲ ਹੋ ਜਾਂਦੇ ਆ। ਲਓ ਜੀ, ਉਸ ਤੋਂ ਬਾਅਦ ਆਟਾ ਗੁੰਨ ਕੇ ਤੇ ਸਬਜ਼ੀ ਵੀ ਬਣ ਗਈ ਸੀ ਜਦੋਂ ਨੂੰ ਮੈਂ ਆਟਾ ਗੁੰਨ ਕੇ ਰੱਖਿਆ, ਤੇ ਗੈਸ ਹੁਣ ਮੈਂ ਬੰਦ ਕਰ ਦੂੰਗੀ। ਉਸ ਤੋਂ ਬਾਅਦ ਮੈਂ ਝਾੜੂ ਕੱਢਣ ਲੱਗ ਗਈ ਸੀਗੀ। ਬੈੱਡ ਸ਼ੀਟਾਂ ਵਗੈਰਾ ਅੰਦਰੋਂ ਝਾੜ ਕੇ ਵਿਛਾਤੀਆਂ ਸੀ, ਇੱਕ ਰੂਮ ਦੀ ਤਾਂ ਚੇਂਜ ਕੀਤੀ ਹੈ ਬੈੱਡ ਸ਼ੀਟ, ਤੇ ਵੈਸੇ ਅੱਜ ਨਹੀਂ ਧੋਂਦੀ ਮੈਂ, ਕੱਲ੍ਹ ਨੂੰ ਧੋਊਂਗੀ, ਕਿਉਂਕਿ ਮੈਂ ਸੁਬਾਹ ਕੱਪੜੇ ਧੋ ਚੁੱਕੀ ਹਾਂ ਇੱਕ ਵਾਰੀ। ਬਸ ਝਾੜੂ ਸਾਰੇ ਲਾ ਦਿੰਦੇ ਆ ਤੇ ਝਾੜੂ ਲਾ ਕੇ ਤੇ ਉਸ ਤੋਂ ਬਾਅਦ ਚਾਹ ਵਾਲੇ ਬਰਤਨ ਪਏ ਹੈਗੇ ਤੇ ਉਹ ਵੀ ਚੱਕ ਕੇ ਤੇ ਫਿਰ ਰੋਟੀ ਲੱਗੂਗੀ। ਅੰਦਰ ਤਾਂ ਸਾਰੇ ਝਾੜੂ ਕੱਢ ਲਿਆਂਦਾ ਸੀ ਤੇ ਥਾਂ ਧੋਤਾ ਵਾ ਹੀ ਸੀਗਾ, ਪਿਛਲਾ ਵਿਹੜਾ ਵੀ ਧੋਤਾ ਸੀਗਾ। ਤੇ ਝਾੜੂ ਲਾਉਣ ਤੋਂ ਪਹਿਲਾਂ ਮੈਂ ਕੱਪੜੇ ਵੀ ਸੁੱਕਣੇ ਪਾ ਲਏ ਸੀ ਜੀ। ਹਾਂ, ਪਹਿਲਾਂ ਕੱਪੜੇ ਨਹੀਂ ਸੁੱਕਣੇ ਪਾਏ ਸੀ, ਪਹਿਲਾਂ ਮੈਂ ਕੇਰਾਂ ਧੋ ਕੇ ਰੱਖ ਲਏ ਸੀ, ਕਿਉਂਕਿ ਉਸ ਤੋਂ ਬਾਅਦ ਮੈਂ ਨਹਾ ਕੇ ਜੋਤ ਲਾ ਕੇ ਤੇ ਚਾਹ ਬਣਾਉਣ ਲੱਗ ਗਈ ਸੀਗੀ ਤੇ ਕੱਪੜੇ ਬਾਅਦ ਦੇ ਵਿੱਚ ਸੁੱਕਣੇ ਪਾਏ ਹੈਗੇ। ਲਓ ਜੀ, ਝਾੜੂ ਲਾ ਲਗੇ ਤੇ ਫਿਰ ਉਸ ਤੋਂ ਬਾਅਦ ਕਿਚਨ ਦੇ ਵਿੱਚ ਦੁਬਾਰਾ ਵੜਦੇ ਆਂਗੇ। ਝਾੜੂ ਲੱਗ ਗਿਆ ਸੀ ਮੇਰੇ ਸਾਰੇ ਤੇ ਉਸ ਤੋਂ ਬਾਅਦ ਚਾਹ ਵਾਲੇ ਬਰਤਨ ਪਏ ਸੀਗੇ ਤੇ ਬਾਕੀ ਸਬਜ਼ੀ ਬਣਾਈ ਸੀਗੀ, ਹੁਣ ਸਬਜ਼ੀ ਕੱਟੀ ਸੀਗੀ ਤੇ ਬਰਤਨ ਹੋ ਹੀ ਜਾਂਦੇ ਆ ਥੋੜ੍ਹੇ ਥੋੜ੍ਹੇ ਨਾਲ, ਤੇ ਸਾਰੇ ਬਰਤਨ ਚੱਕ ਦਿੰਦੇ ਆ ਇੱਕ ਵਾਰੀ ਰੋਟੀ ਲੱਗਣ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਰੋਟੀ ਬਣਾਉਣ ਲੱਗੂਗੀ ਮੈਂ ਬਰਤਨ ਚੱਕ ਕੇ। ਦੁੱਧ ਲੈ ਆਊਗਾ ਉਦੋਂ ਨੂੰ ਅਰਮਾਨ ਨਾਲ ਤਾਂ, ਤੇ ਦੁੱਧ ਵੀ ਨਾਲ ਨਾਲ ਗਰਮ ਕਰ ਲੂੰਗੀ। ਬਰਤਨ ਸਾਰੇ ਕੇਰਾਂ ਇੱਕ ਵਾਰੀ ਮੈਂ ਧੋ ਕੇ ਬਾਹਰ ਕਰ ਲਏ ਤੇ ਸਿੰਕ ਨੂੰ ਚੰਗੀ ਤਰ੍ਹਾਂ ਹੁਣ ਮਾਂਜ ਕੇ ਤੇ ਫਿਰ ਬਰਤਨ ਮਾਂਜਣੇ ਸ਼ੁਰੂ ਕਰੂੰਗੀ।
ਲਓ ਜੀ, ਬਰਤਨ ਵੀ ਸਾਰੇ ਚੱਕ ਤੇ ਆ ਤੇ ਸ਼ੈਂਕ ਨੂੰ ਸਾਫ਼ ਕਰਕੇ ਰੱਖਤਾ ਗਾ। ਵੈਸੇ ਤਾਂ ਰੋਟੀ ਵਾਲੇ ਬਰਤਨ ਹੁਣ ਹੋਣਗੇ ਹੀ, ਤੇ ਦੁੱਧ ਵੀ ਮੈਂ ਕੱਢ ਕੇ ਰੱਖ ਲਿਆ ਸੀ ਬਰਤਨ ਦੇ ਵਿੱਚ ਤੇ ਉਸ ਨੂੰ ਗਰਮ ਹੋਣ ਵਾਸਤੇ ਰੱਖ ਦਿੰਦੀ ਆ। ਤੇ ਆਟੇ ਨੂੰ ਮੁੱਕੀ ਦੇ ਲਈ ਸੀ ਮੈਂ ਦੁਬਾਰੇ ਇੱਕ ਵਾਰੀ, ਉਸ ਦੇ ਨਾਲ ਰੋਟੀ ਫਿਰ ਵਧੀਆ ਬਣ ਜਾਂਦੀ ਜਦੋਂ ਆਟਾ ਇਸ ਤਰ੍ਹਾਂ ਆਪਾਂ ਦੁਬਾਰਾ ਇੱਕ ਵਾਰੀ ਮੁੱਕੀ ਦੇ ਲੈਂਦੇ। ਤੇ ਉਸ ਤੋਂ ਬਾਅਦ ਮੈਂ ਰੋਟੀ ਲੱਗ ਗਈ ਸੀ ਬਸ ਰੋਟੀ ਬਣਾ ਕੇ, ਤੇ ਮੇਰੇ ਰੋਟੀ ਬਣਾਉਂਦੀ ਬਣਾਉਂਦੀ ਅਰਮਾਨ ਨੇ ਪੋਚਾ ਲਾਤਾ ਸੀਗਾ। ਤੇ ਰੋਟੀ ਬਣਾ ਕੇ ਉਸ ਤੋਂ ਬਾਅਦ ਮੈਂ ਗੈਸ ਸਾਫ਼ ਕਰਨ ਲੱਗ ਗਈ ਸੀ। ਰੋਟੀ ਵੈਸੇ ਖਾਧੀ ਨਹੀਂ ਸੀ ਹਜੇ ਇੱਥੇ ਕਿਸੇ ਨੇ ਵੀ, ਕਿਉਂਕਿ ਬੱਚੇ ਨਹਾ ਰਹੇ ਸੀਗੇ ਤੇ ਮੈਨੂੰ ਐ ਸੀ ਚਲੋ ਬੱਚੇ ਨਹਾ ਲੈਣ, ਉਸ ਤੋਂ ਬਾਅਦ ਇਕੱਠੇ ਬੈਠ ਕੇ ਰੋਟੀ ਖਾ ਲਾਂਗੇ। ਤੇ ਬਸ ਘਰ ਦਾ ਕੰਮ ਵੀ ਸਾਰਾ ਹੋ ਗਿਆ ਸੀ, ਬਸ ਕਿਚਨ ਦੇ ਵਿੱਚ ਪੋਚਾ ਰਹਿੰਦਾ ਸੀ ਲਾਉਣ ਵਾਲਾ ਤੇ ਬਾਕੀ ਰੋਟੀ ਵਾਲੇ ਬਰਤਨ ਹੋਣਗੇ ਜਿਹੜੇ, ਬਾਕੀ ਸਾਰਾ ਕੰਮ ਆਪਣਾ ਹੋ ਗਿਆ ਸੀ। ਤੇ ਸਵੇਰ ਦੇ ਬਸ 8:15 ਦਾ ਟਾਈਮ ਸੀਗਾ ਜਦੋਂ ਮੈਂ ਇੱਥੇ ਗੈਸ ਸਾਫ਼ ਕਰ ਰਹੀ ਸੀ। 10-15 ਮਿੰਟ ਮੈਨੂੰ ਇੱਥੇ ਲੱਗ ਗਏ, ਬਸ 8:30 ਵਜੇ ਨੂੰ ਆਪਣੇ ਤਕਰੀਬਨ ਸਾਰੇ ਕੰਮ ਹੋ ਗਏ ਅਤੇ ਆਪਾਂ ਕਿਚਨ ਸਾਫ਼ ਕਰ ਲਈਏ। ਫਿਰ ਤੁਹਾਨੂੰ ਦਿਖਾਉਣੇ ਆ ਸਾਰਾ ਬੈੱਡਰੂਮ ਵਗੈਰਾ ਸਾਰਾ ਕੁਝ ਸੈੱਟ ਕੀਤਾ ਵਾ ਆਪਣਾ। ਅੱਜ ਤਾਂ ਬਹੁਤ ਜਲਦੀ ਕੰਮ ਹੋਇਆ ਸਾਰੇ। ਕਈ ਵਾਰ ਤਾਂ ਸੰਦਿਆਂ ਉੱਠ ਕੇ ਵੀ ਕੰਮ ਨਹੀਂ ਹੁੰਦੇ ਗੇ ਜਲਦੀ, ਤੇ ਫਿਰ ਉਦੋਂ ਐਂ ਹੁੰਦਾ ਵੀ ਸੰਦਿਆਂ ਉੱਠਣ ਦਾ ਵੀ ਕੋਈ ਫਾਇਦਾ ਨਹੀਂ ਗਾ। ਤੇ ਪਰ ਐਂ ਹੁੰਦਾ ਵੀ ਜੇਕਰ ਆਪਾਂ ਲਗਾਤਾਰ ਕੰਮ ਕਰਦੇ ਰਹੀਏ, ਵੀ ਦੀ ਨਾ ਬੈਠ ਗਏ ਤਾਂ ਕੰਮ ਜਲਦੀ ਹੋ ਵੀ ਜਾਂਦੇ ਆ ਸਾਰੇ। ਕਈ ਵਾਰੀ ਬੈਠ ਜਾਂਦੇ 5-7 ਮਿੰਟ ਫੋਨ ਲੈ ਕੇ ਤਾਂ ਸਾਰੇ ਕੰਮ ਰੁਕ ਜਾਂਦੇ ਆ ਫਿਰ। ਲਓ ਜੀ, ਉਸ ਤੋਂ ਬਾਅਦ ਮੈਂ ਸਲਫ ਸਾਫ਼ ਕਰ ਦੂੰਗੀ ਤੇ ਸਲਫ ਸਾਫ਼ ਕਰਕੇ ਤੇ ਫਿਰ ਤੁਹਾਨੂੰ ਇੱਕ ਵਾਰੀ ਸਾਰਾ ਦਿਖਾਉਣੇ ਆਪਾਂ ਰੂਮ ਵਗੈਰਾ ਜਿਹੜੇ ਸੈੱਟ ਕੀਤੇ ਹੈਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹੋਣੀਆਂ। ਜੇਕਰ ਪਸੰਦ ਆਉਂਦੀਆਂ ਹੁੰਦੀਆਂ ਤਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਆ ਜੀ। ਆਪਾਂ ਤੁਹਾਡੇ ਸਾਥ ਤੇ ਸਪੋਰਟ ਦੇ ਨਾਲ ਹੀ ਅੱਗੇ ਜਾਣਾਗਾ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਲਓ ਜੀ, ਸਾਰਾ ਕੁਛ ਸੈੱਟ ਆਪਣਾ। ਹੁਣ 8:30 ਦਾ ਟਾਈਮ ਸੀਗੇ ਤੇ ਆਪਾਂ ਬਿਲਕੁਲ ਫ੍ਰੀ ਹੋ ਗਏ ਸੀ। ਬਸ ਕਿਚਨ ਦੇ ਵਿੱਚ ਪੋਚਾ ਲਾਉਣਾ, ਉਹ ਆਪਾਂ ਰੋਟੀ ਰੂਟੀ ਖਾ ਕੇ ਬਾਅਦ ਦੇ ਵਿੱਚ ਲਾਵਾਂਗੇ ਤੇ ਬਰਤਨ ਚੱਕ ਦਾਂਗੇ ਕਿਚਨ ਦੇ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।